ਇਹ ਚੀਜ਼ ਸੋਚ ਲੈਂਦੇ ਸਾਡੇ ਬਾਰੇ। ਤੇ ਜਿਨ੍ਹਾਂ ਦੀ ਸਟੇਸ਼ਨ ਚੁਆਇਸ ਹੋ ਚੁੱਕੀ ਹੈਗੀ, ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਬੰਦੇ ਥੋੜੇ ਨੇਗੇ, ਅਸੀਂ ਇੰਨੇ ਕੁ ਬੰਦੇ ਨੂੰ ਲਾ ਨਹੀਂ ਸਕਦੇ। ਤੇਰਾਂ ਸੌ ਬੱਚਿਆਂ ਨੇ, ਤੇਰਾਂ ਸੌ ਬੱਚੇ ਦੀ ਜਿਹੜੀ ਸੀਗੀ ਲਿਸਟ ਆਈ ਸੀਗੀ, ਤੇਰਾਂ ਸੌ ਬੱਚਾ ਬਣਦਾ ਗਾ, ਛੇ ਸੌ ਤਰੇਹਠ ਓਪਨ ਦੇ, ਚਾਰ ਸੌ ਇਕਾਹਠ ਐਮਬੀ ਕੈਟਾਗਰੀ ਦੇ, ਈਡਬਲਯੂਐਸ ਦੇ ਇੱਕ ਸੌ ਸੱਤਰ, ਤੇਰਾਂ ਸੌ ਤਕਰੀਬਨ ਬੱਚੇ ਬਣਦੇ ਨੇ ਜਿਨ੍ਹਾਂ ਦੀ ਸਟੇਸ਼ਨ ਚੁਆਇਸ ਹੋਣੀ ਆ, ਹੋਈ ਸੀ ਜਿਨ੍ਹਾਂ ਦੀ। ਤੇ ਜਦੋਂ ਇੱਥੇ ਪੁੱਛਿਆ, ਉਹ ਕਹਿੰਦੇ ਜੀ ਅੰਕੜੇ ਸਾਡੇ ਕੋਲ ਤਾਂ ਬਾਹਲਾ ਥੋੜਾ ਹੈਗਾ, ਅਸੀਂ ਇਹਨਾਂ ਨੂੰ ਜੁਆਇਨ ਨਹੀਂ ਕਰਾ ਸਕਦੇ। ਕਿਉਂ ਭਾਈ? ਜਿਨ੍ਹਾਂ ਨੇ ਕਰੀ ਹੈ ਉਹਨਾਂ ਨੂੰ ਜੁਆਇਨ ਕਰਾ ਦਿਓ। ਗੇਮਾਂ ਪਾਈ ਜਾਂਦੇ ਨੇ ਵੱਖੋ ਵੱਖਰੇ ਤਰੀਕੇ ਨਾਲ, ਲਿਆ ਕੇ ਇੱਧਰ ਜੇ ਕੱਢ ਦਿੰਦੇ ਨੇ ਗੇਮ, ਇੱਧਰ ਜੇ ਕੱਢ ਦਿੰਦੇ ਨੇ ਗੇਮ, ਐਂ ਜੇ ਕਰ ਲਓ, ਐਂ ਜੇ ਕਰ ਲਓ। ਕੱਲ ਲਾਈਵ ਦੇ ਵਿੱਚ ਵੀ ਮੈਂ ਇਹ ਗੱਲ ਕਹੀ ਸੀਗੀ ਕਿ ਜੇ ਕੇਡਰ ਉਰੇ ਆ ਕੇ ਖੜ ਜੇ ਨਾ, ਨਾਸੀ ਧੂੰਆਂ ਲਿਆਵਾਂਗੇ ਇਹਨਾਂ ਦੇ। ਐਸਸੀ, ਬੀਸੀ, ਹੈਂਡੀਕੈਪ ਦੀਆਂ ਪੋਸਟਾਂ ਮਿੰਟੋ ਮਿੰਟ ਹੀ ਨਿਕਲ ਆਉਣਗੀਆਂ। ਜਿਹੜੀਆਂ ਮਾਈਨਸ ਚ ਇਹਨਾਂ ਨੇ ਪੰਦਰਾਂ ਸੌ ਦਿਖਾਈਆਂ ਨੇ, ਪਲੱਸ ਚ ਤਿੰਨ ਹਜ਼ਾਰ ਦਿਖਾ ਦਾਂਗੇ। ਗੱਲ ਕੀ ਹੈ ਵੀ ਉੱਥੇ ਕੇਡਰ ਆ ਜੇ। ਇਹ ਜੇ ਧੱਕਾ ਨਾ ਸਾਡੇ ਨਾਲ ਹੋ ਰਿਹਾ ਵੀ ਕੱਲੀ ਤਿੰਨ ਸੌ ਚੌਂਹਠ ਨਾਲ ਧੱਕਾ ਹੋ ਰਿਹਾ, ਕੱਲਾ ਤਿੰਨ ਸੌ ਚੌਂਹਠ ਨਾਲ ਨਹੀਂ ਧੱਕਾ ਹੋ ਰਿਹਾ, ਇਹ ਇਹ ਧੱਕਾ ਅੱਠ ਸੌ ਚੁਰਾਨਵੇਂ ਨਾਲ ਵੀ ਹੋਊਗਾ, ਇਹ ਧੱਕਾ ਆਉਣ ਵਾਲੀਆਂ ਪੋਸਟਾਂ ਨਾਲ ਵੀ ਹੋਊਗਾ ਜਿਹੜੀਆਂ ਅੱਗੇ ਪੋਸਟਾਂ ਆਉਣਗੀਆਂ। ਇਹ ਧੱਕਾ ਐਸਸੀ, ਬੀਸੀ ਸਮਾਜ ਨਾਲ ਹਮੇਸ਼ਾ ਹੀ ਹੁੰਦਾ ਰਹੂਗਾ ਜੇ ਅਸੀਂ ਅੱਜ ਨਾ ਬੋਲੇ।
ਭੁੱਖੇ ਮਾਤਾ ਹਾਏ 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 ਹਾਏ, ਸੜਕਾਂ ਤੇ ਹਾਏ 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 ਹਾਏ। ਇਹ ਸਰਕਾਰ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਅਕਾਲੀ ਦਲ ਲੜਦੇ ਲੋਕ, ਅਕਾਲੀ ਦਲ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਨੀ ਸਰਕਾਰ ਤੇ ਕੰਮ ਨਿਕੰਮੇ,
ਫੇਰ ਦੇਂਗੀ ਖਾੜਕੂ ਜੰਮੇ,
ਨੀ ਸਰਕਾਰ ਤੇ ਕੰਮ ਨਿਕੰਮੇ,
ਫੇਰ ਦੇਂਗੀ ਖਾੜਕੂ ਜੰਮੇ।
ਵੋਟਾਂ ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ ਡੈਡੀ ਕਹਿੰਦੇ,
ਮੁੜ ਕੇ ਸਾਡੀ ਸਾਹ ਨਹੀਂ ਲੈਂਦੇ।
ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਤੇ ਸੋ ਅਧਿਆਪਕ ਯੂਨੀਅਨ ਜਿੰਦਾਬਾਦ। ਸੋ ਸਾਥੀਓ, ਆਪਾਂ ਗੱਲ ਕਰ ਰਹੇ ਸੀਗੇ ਕਿ ਸਕੂਲਾਂ ਨੂੰ ਮੈਂ।